ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਆਲੂ ਦੀ ਚਟਪਟੀ ਕਤਲੀ ਦੀ ਸਬਜ਼ੀ ਬਣਾ ਕੇ ਸ਼ੇਅਰ ਕਰਾਂਗੇ। ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦੀ ਹੈ। ਇੱਧਰ ਮੈਂ ਸਬਜ਼ੀ ਬਣਾਉਣ ਲਈ ਅੱਧਾ ਕਿਲੋ ਆਲੂ ਲਏ ਸੀ। ਆਲੂਆਂ ਨੂੰ ਮੈਂ ਛਿੱਲ ਕੇ ਸਾਫ਼ ਪਾਣੀ ਵਿੱਚ ਡੋਬ ਕੇ ਰੱਖ ਦਿੱਤਾ। ਤਿੰਨ ਮੈਂ ਹਰੀਆਂ ਮਿਰਚਾਂ ਲੰਬੇ ਪੀਸਾਂ ਵਿੱਚ ਕੱਟ ਲਈਆਂ। ਇੱਕ ਇੰਚ ਅਦਰਕ ਦੇ ਟੁਕੜੇ ਨੂੰ ਵੀ ਲੰਬੇ ਪੀਸਾਂ ਵਿੱਚ ਕੱਟ ਲਿਆ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਲੰਬੇ ਪੀਸਾਂ ਵਿੱਚ ਕੱਟ ਕੇ ਰੱਖ ਲਿਆ। ਹੁਣ ਆਲੂਆਂ ਦੀ ਕਟਿੰਗ ਕਰਾਂਗੇ। ਆਲੂਆਂ ਨੂੰ ਮੈਂ ਨਾਲ ਦੀ ਨਾਲ ਪਾਣੀ ਵਿੱਚ ਪਾਉਂਦੀ ਜਾਵਾਂਗੀ ਤਾਂ ਜੋ ਆਲੂ ਆਪਣੇ ਕਾਲੇ ਨਾ ਹੋਣ। ਆਲੂਆਂ ਨੂੰ ਨਾ ਹੀ ਜ਼ਿਆਦਾ ਮੋਟਾ ਕੱਟਣਾ ਹੈ ਤੇ ਨਾ ਹੀ ਜ਼ਿਆਦਾ ਪਤਲਾ, ਇਸ ਨੂੰ ਮੀਡੀਅਮ ਸਾਈਜ਼ ਦਾ ਕੱਟਣਾ ਹੈ। ਸਾਰੇ ਆਲੂ ਮੈਂ ਕੱਟ ਕੇ ਇਸੇ ਤਰ੍ਹਾਂ ਪਾਣੀ ਵਿੱਚ ਪਾਉਂਦੀ ਜਾਵਾਂਗੀ। ਹੁਣ ਸਾਰੇ ਆਲੂ ਮੈਂ ਕੱਟ ਕੇ ਤਿਆਰ ਕਰ ਲਏ ਹਨ। ਆਲੂ ਮੈਂ ਇਸ ਤਰ੍ਹਾਂ ਦੇ ਕੱਟੇ ਹਨ, ਨਾ ਹੀ ਜ਼ਿਆਦਾ ਮੋਟੇ ਤੇ ਨਾ ਹੀ ਜ਼ਿਆਦਾ ਪਤਲੇ। ਆਲੂਆਂ ਨੂੰ ਮੈਂ ਪਾਣੀ ਵਿੱਚ ਰੱਖ ਦਿੱਤਾ ਸੀ ਤਾਂ ਜੋ ਆਲੂ ਕਾਲੇ ਨਾ ਹੋਣ। ਹੁਣ ਇਸ ਦਾ ਸਾਰਾ ਪਾਣੀ ਨਿਚੋੜ ਕੇ ਇਸ ਨੂੰ ਇੱਕ ਟੋਕਰੀ ਵਿੱਚ ਕੱਢ ਕੇ ਰੱਖ ਲਵਾਂਗੇ। ਆਲੂਆਂ ਨੂੰ ਮੈਂ ਇੱਕ ਟੋਕਰੀ ਵਿੱਚ ਕੱਢ ਕੇ ਰੱਖ ਦਿੱਤਾ ਸੀ ਤਾਂ ਜੋ ਇਸ ਦਾ ਸਾਰਾ ਐਕਸਟਰਾ ਪਾਣੀ ਨਿਚੜ ਜਾਵੇ। ਹੁਣ ਇੱਧਰ ਮੈਂ ਗੈਸ ਤੇ ਪੈਨ ਰੱਖ ਲਿਆ। ਇਸ ਵਿੱਚ ਦੋ ਬੜੇ ਚਮਚ ਸਰ੍ਹੋਂ ਦੇ ਤੇਲ ਦੇ ਪਾਵਾਂਗੇ। ਤੁਸੀਂ ਕੋਈ ਵੀ ਕੁਕਿੰਗ ਆਇਲ ਵਰਤ ਸਕਦੇ ਹੋ। ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਇੱਧਰ ਤੇਲ ਵੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਸ ਵਿੱਚ ਦੋ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ, ਇੱਕ ਚਮਚ ਜੀਰੇ ਦਾ ਪਾਵਾਂਗੇ, ਨਾਲ ਹੀ ਇਸ ਦੇ ਅੱਧਾ ਚਮਚ ਰਾਈ ਦਾ ਪਾਵਾਂਗੇ। ਜੇਕਰ ਤੁਹਾਡੇ ਕੋਲ ਹੈਗੀ ਹੈ ਤੁਸੀਂ ਪਾ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਕਰ ਸਕਦੇ ਹੋ। ਹੁਣ ਮੈਂ ਇੱਕ ਦੋ ਮਿੰਟ ਲਈ ਇਸ ਨੂੰ ਭੁੰਨ ਲਿਆ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਹੁਣ ਇਸ ਵਿੱਚ ਕੱਟੇ ਹੋਏ ਆਲੂ ਪਾਵਾਂਗੇ। ਆਲੂਆਂ ਨੂੰ ਇਸ ਵਿੱਚ ਧਿਆਨ ਨਾਲ ਪਾਉਣਾ ਹੈ, ਕਈ ਵਾਰ ਛਿੱਟਾ ਹੱਥ 'ਤੇ ਪੈ ਜਾਂਦਾ ਹੈ ਤੇਲ ਦਾ। ਇਸ ਨੂੰ ਇਸ ਵਿੱਚ ਪਾ ਦੇਵਾਂਗੇ। ਸਾਰੇ ਆਲੂ ਮੈਂ ਇਸ ਵਿੱਚ ਪਾ ਦਿੱਤੇ। ਹੁਣ ਇਸ ਨੂੰ ਮਿਲਾਉਂਦੇ ਹੋਏ, ਲਗਾਤਾਰ ਚਲਾਉਂਦੇ ਇਸ ਨੂੰ ਉਦੋਂ ਤੱਕ ਮਿਲਾਉਣਾ ਹੈ ਜਦ ਤੱਕ ਕਿ ਆਲੂਆਂ ਦਾ ਸਾਰਾ ਪਾਣੀ ਸੁੱਕ ਨਹੀਂ ਜਾਂਦਾ। ਹੁਣ ਆਲੂਆਂ ਨੂੰ ਮਿਲਾਉਂਦੇ ਹੋਏ ਮੈਨੂੰ ਇੱਕ ਦੋ ਮਿੰਟ ਹੋ ਗਏ। ਆਲੂਆਂ ਦਾ ਸਾਰਾ ਪਾਣੀ ਥੋੜ੍ਹਾ ਜਿਹਾ ਸੁੱਕ ਗਿਆ। ਹੁਣ ਇਸ ਵਿੱਚ ਅਦਰਕ ਤੇ ਹਰੀ ਮਿਰਚ ਪਾਵਾਂਗੇ ਕੱਟੀ ਹੋਈ। ਤੁਸੀਂ ਚਾਹੋ ਤਾਂ ਇਸ ਨੂੰ ਬਰੀਕ ਵੀ ਕੱਟ ਕੇ ਪਾ ਸਕਦੇ ਹੋ। ਮੈਂ ਇਸ ਨੂੰ ਲੰਬੇ ਪੀਸਾਂ ਵਿੱਚ ਕੱਟ ਕੇ ਪਾਇਆ। ਹੁਣ ਇਸ ਵਿੱਚ ਨਾਲ ਹੀ ਕੁਝ ਕੜ੍ਹੀ ਪੱਤੇ ਪਾਵਾਂਗੇ। ਕੜ੍ਹੀ ਪੱਤਾ ਸਬਜ਼ੀ ਵਿੱਚ ਟੇਸਟ ਬਹੁਤ ਹੀ ਵਧੀਆ ਲੱਗਦਾ ਹੈ। ਹੁਣ ਕ ਕੜ੍ਹੀ ਪੱਤਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਸ ਨੂੰ ਢੱਕ ਕੇ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਆਲੂ ਥੋੜ੍ਹੇ ਜਿਹੇ ਆਪਣੇ ਕ੍ਰਿਸਪੀ ਨਹੀਂ ਹੋ ਜਾਂਦੇ ਤੇ ਆਲੂ ਆਪਣੇ ਸੋਫਟ ਜਿਹੇ ਨਹੀਂ ਹੋ ਜਾਂਦੇ। ਤੇ ਪੈਨ ਨੂੰ ਮੈਂ ਚੰਗੀ ਤਰ੍ਹਾਂ ਢੱਕ ਕੇ ਪਕਾਵਾਂਗੇ। ਹੁਣ ਇਸ ਨੂੰ ਮੈਂ ਢੱਕ ਕੇ ਸੱਤ ਅੱਠ ਮਿੰਟ ਲਈ ਪਕਾ ਲਿਆ। ਹੁਣ ਢੱਕਣ ਚੱਕ ਕੇ ਦੇਖਾਂਗੇ। ਆਲੂ ਆਪਣੇ ਆਲਮੋਸਟ ਸੱਤਰ ਕੁ ਪਰਸੈਂਟ ਪੱਕ ਗਏ। ਇਸ 'ਤੇ ਕ੍ਰਿਸਪੀ ਜਿਹੀ ਲੇਅਰ ਆ ਗਈ। ਹੁਣ ਇਸ ਵਿੱਚ ਲੰਬੇ ਪੀਸਾਂ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਤੁਸੀਂ ਪਿਆਜ਼ਾਂ ਨੂੰ ਸਕਿੱਪ ਵੀ ਕਰ ਸਕਦੇ ਹੋ, ਜੇਕਰ ਪਾਉਣੇ ਚਾਹੁੰਦੇ ਹੋ ਪਾ ਸਕਦੇ ਹੋ। ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਸੀ, ਉਹ ਮੈਂ ਇਸ ਵਿੱਚ ਪਾ ਰਹੀ ਹਾਂ ਕਿਉਂਕਿ ਪਿਆਜ਼ ਪਾਉਣ ਨਾਲ ਸਬਜ਼ੀ ਥੋੜ੍ਹੀ ਜਿਹੀ ਆਪਣੀ ਵਧੀਆ ਲੱਗਦੀ ਹੈ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਦੋ ਚਮਚ ਛੋਟੇ ਨਮਕ ਦੇ ਪਾਵਾਂਗੇ। ਨਮਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਕਰ ਦੇਵਾਂਗੇ ਤਾਂ ਜੋ ਨਮਕ ਚੰਗੀ ਤਰ੍ਹਾਂ ਸਬਜ਼ੀ ਵਿੱਚ ਮਿਕਸ ਹੋ ਜਾਵੇ।
ਤੇ ਇਸ ਨੂੰ ਢੱਕ ਕੇ ਪਕਾਵਾਂਗੇ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਲਾਲ ਨਹੀਂ ਕਰਨਾ, ਇਸ ਨੂੰ ਥੋੜ੍ਹਾ ਜਿਹਾ ਗੁਲਾਬੀ ਹੀ ਰੱਖਣਾ। ਇਸ ਦਾ ਕਰੰਚ ਬਿਲਕੁਲ ਵੀ ਖਤਮ ਨਹੀਂ ਕਰਨਾ। ਕਰੰਚੀ ਜਿਹੇ ਪਿਆਜ਼ ਸਬਜ਼ੀ ਵਿੱਚ ਬਹੁਤ ਹੀ ਵਧੀਆ ਲੱਗਦੇ ਹਨ। ਇਸ ਨੂੰ ਹਲਕੇ ਹੱਥ ਨਾਲ ਮਿਲਾਉਣਾ ਹੈ ਤਾਂ ਜੋ ਆਲੂ ਆਪਣੇ ਟੁੱਟ ਨਾ ਜਾਣ। ਹੁਣ ਪੈਨ ਨੂੰ ਮੈਂ ਢੱਕ ਕੇ ਰੱਖ ਦੇਵਾਂਗੀ। ਹੁਣ ਮੈਨੂੰ ਪੰਜ ਕੁ ਮਿੰਟ ਹੋ ਗਏ ਹਨ, ਮੈਂ ਮੀਡੀਅਮ ਫਲੇਮ 'ਤੇ ਇਸ ਨੂੰ ਢੱਕ ਕੇ ਪਕਾ ਲਿਆ ਸੀ। ਇੱਧਰ ਆਪਣੇ ਆਲੂ ਵੀ ਚੰਗੀ ਤਰ੍ਹਾਂ ਥੋੜ੍ਹੇ ਜਿਹੇ ਹੋਰ ਬਰਾਊਨ ਜਿਹੇ ਹੋ ਗਏ ਅਤੇ ਪਿਆਜ਼ ਵੀ ਚੰਗੀ ਤਰ੍ਹਾਂ ਗੁਲਾਬੀ ਜਿਹੇ ਹੋ ਗਏ। ਹੁਣ ਇਸ ਵਿੱਚ ਕੁਝ ਸੁੱਕੇ ਮਸਾਲੇ ਪਾਵਾਂਗੇ। ਹੁਣ ਇਸ ਵਿੱਚ ਇੱਕ ਚਮਚ ਮੈਂ ਹਲਦੀ ਦਾ ਪਾਵਾਂਗੀ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਅੱਧਾ ਚਮਚ ਗਰਮ ਮਸਾਲੇ ਦਾ ਅਤੇ ਅੱਧਾ ਚਮਚ ਇਸ ਵਿੱਚ ਚਾਟ ਮਸਾਲਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਕਾਲਾ ਨਮਕ ਪਾਵਾਂਗੇ। ਨਾਲ ਹੀ ਇਸ ਦੇ ਸੁੱਕੀ ਕਸੂਰੀ ਮੇਥੀ ਪਾਵਾਂਗੇ ਦੋ ਚਮਚ। ਤੁਸੀਂ ਚਾਹੋ ਤਾਂ ਇਸ ਵਿੱਚ ਫਰੈਸ਼ ਹਰਾ ਧਨੀਆ ਵੀ ਪਾ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗਾ। ਤੁਸੀਂ ਇਸ ਵਿੱਚ ਆਮਚੂਰ ਦਾ ਪਾਊਡਰ ਵੀ ਪਾ ਸਕਦੇ ਹੋ ਇਸ ਨੂੰ ਚਟਪਟਾ ਜਿਹਾ ਕਰਨ ਲਈ। ਮੈਂ ਇਸ ਵਿੱਚ ਚਾਟ ਮਸਾਲਾ ਪਾਇਆ, ਇਸ ਨਾਲ ਇਸ ਵਿੱਚ ਚਟਪਟਾ ਜਿਹਾ ਪਣ ਆਵੇਗਾ। ਹੁਣ ਇਸ ਨੂੰ ਹਲਕੇ ਹੱਥ ਨਾਲ ਮਿਲਾਉਂਦੇ ਹੋਏ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਮਸਾਲੇ ਸਾਰੇ ਆਲੂਆਂ ਵਿੱਚ ਰਚ ਨਹੀਂ ਜਾਂਦੇ ਅਤੇ ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਆਲੂਆਂ ਨੂੰ ਹਲਕੇ ਹੱਥ ਨਾਲ ਹੀ ਮਿਲਾਉਣਾ ਹੈ, ਨਹੀਂ ਤਾਂ ਆਲੂ ਆਪਣੇ ਟੁੱਟ ਜਾਣਗੇ। ਅਤੇ ਪੈਨ ਨੂੰ ਹੁਣ ਮੈਂ ਢੱਕ ਕੇ ਇੱਕ ਦੋ ਮਿੰਟ ਲਈ ਆਲੂਆਂ ਨੂੰ ਢੱਕ ਕੇ ਪਕਾਵਾਂਗੇ। ਹੁਣ ਮੈਂ ਆਲੂਆਂ ਨੂੰ ਇੱਕ ਦੋ ਮਿੰਟ ਲਈ ਢੱਕ ਕੇ ਪਕਾ ਲਿਆ ਸੀ। ਹੁਣ ਢੱਕਣ ਚੱਕ ਕੇ ਚੈੱਕ ਕਰਾਂਗੇ। ਇਹਦੇ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ। ਆਲੂ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ, ਇਹ ਇਸ ਤਰ੍ਹਾਂ ਟੁੱਟ ਰਹੇ ਹਨ। ਤੁਸੀਂ ਇਸ ਨੂੰ ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਆਲੂ ਆਪਣੇ ਟੁੱਟਣ ਲੱਗਣਗੇ। ਸਬਜ਼ੀ ਬਣ ਕੇ ਆਪਣੀ ਤਿਆਰ ਹੈ ਚਟਪਟੀ ਜੀ। ਤੁਸੀਂ ਵੀ ਇਸ ਨੂੰ ਰੋਟੀ ਪਰੌਂਠੇ ਨਾਲ ਸਰਵ ਕਰ ਸਕਦੇ ਹੋ। ਇਹ ਸਬਜ਼ੀ ਬੱਚਿਆਂ ਨੂੰ ਬਹੁਤ ਹੀ ਟੇਸਟੀ ਲੱਗਦੀ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।